ਸੀਰੀਆ ਵਿੱਚ ਆਈਐਸ ਦੇ ਖਾਤਮੇ ਲਈ ਹੋ ਰਹੇ ਹਮਲਿਆਂ ਦਾ ਨਿਸ਼ਾਨਾ ਬੇਕਸੂਰ ਲੋਕ ਬਣ ਰਹੇ ਨੇ। ਸੀਰੀਆ ਦੇ ਇਦਲਿਬ ਸ਼ਹਿਰ 'ਚ ਹੋਏ ਹਵਾਈ ਹਮਲੇ ਦੌਰਾਨ ਬਾਈ ਸਕੂਲੀ ਬੱਚਿਆਂ ਸਮੇਤ ਅਠਾਈ ਲੋਕਾਂ ਦੀ ਮੌਤ ਹੋ ਗਈ। ਬੰਬ ਡਿੱਗਣ ਨਾਲ ਸਕੂਲ ਦੀ ਇਮਾਰਤ ਵੀ ਤਬਾਹ ਹੋ ਗਈ ਹੈ। ਇਸ ਦੇ ਇਲਾਵਾ ਹਮਲੇ ਦੌਰਾਨ ਜ਼ਖਮੀ ਬੱਚਿਆਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਸੀਰੀਆ ਦੀ ਸਰਕਾਰ ਰੂਸ ਨਾਲ ਮਿਲ ਕੇ ਇੱਥੇ ਆਈਐਸ ਦੇ ਖਾਤਮੇ ਲਈ ਹਮਲੇ ਕਰਵਾ ਰਹੀ ਹੈ। ਪਿਛਲੇ ਮਹੀਨੇ ਇਸੇ ਸ਼ਹਿਰ ਵਿੱਚ ਹੋਏ ਹਵਾਈ ਹਮਲਿਆਂ ਦੌਰਾਨ ਅਠਵੰਜਾ ਲੋਕਾਂ ਦੀ ਜਾਨ ਚਲੀ ਗਈ ਸੀ। ਬੱਤੀ ਸਾਲ ਪਹਿਲਾਂ ਨੈਸ਼ਨਲ ਜੀਓਗ੍ਰਾਫਿਕ ਦੀ ਇੱਕ ਫੋਟੋ ਦੇ ਚੱਲਦੇ ਅਫਗਾਨਿਸਤਾਨ ਦੀ ਜੰਗ ਦੀ ਮੋਨਾਲੀਸਾ ਕਹੀ ਜਾਣ ਵਾਲੀ ਸ਼ਰਬਤ ਬੀਬੀ ਨੂੰ ਬੁੱਧਵਾਰ ਨੂੰ ਭ੍ਰਿਸ਼ਟਾਚਾਰ ਦੇ ਇਲਜ਼ਾਮ 'ਚ ਗ੍ਰਿਫਤਾਰ ਕੀਤਾ ਗਿਆ। ਪਾਕਿਸਤਾਨ ਦੀ ਫੈਡਰਲ ਇਨਵੈਸਟੀਗੇਸ਼ਨ ਏਜੰਸੀ ਨੇ ਬੀਬੀ ਨੂੰ ਪੇਸ਼ਾਵਰ ਤੋਂ ਗ੍ਰਿਫਤਾਰ ਕੀਤਾ ਹੈ। ਪਾਕਿਸਤਾਨੀ ਅਖਬਾਰ ਡੌਨ ਦੇ ਮੁਤਾਬਕ ਬੀਬੀ ਖਿਲਾਫ ਇਲਜ਼ਾਮ ਨੇ ਕਿ ਉਹਨਾਂ ਨੇ ਕੌਮੀ ਪਛਾਣ ਪੱਤਰ ਬਣਾਉਣ ਦੀ ਕੰਪਿਊਟਰਾਈਜ਼ਡ ਪ੍ਰੋਸੈਸ ਵਿੱਚ ਜਾਲਸਾਜ਼ੀ ਕੀਤੀ ਹੈ। ਸ਼ਰਬਤ ਦੇ ਕੋਲ ਪਾਕਿਸਤਾਨ ਅਤੇ ਅਫਗਾਨਿਸਤਾਨ ਦੋਵਾਂ ਦੀ ਨਾਗਰਿਕਤਾ ਹੈ। ਉੱਨੀ ਸੌ ਚੁਰਾਸੀ ਵਿੱਚ ਪੇਸ਼ਾਵਰ ਦੇ ਇੱਕ ਰਿਫਿਊਜੀ ਕੈਂਪ ਤੋਂ ਨੈਸ਼ਨਲ ਜੀਓਗ੍ਰਾਫਿਕ ਦੇ ਫੋਟੋਗ੍ਰਾਫਰ ਸਟੀਵ ਮੈਕਰੀ ਨੇ ਬੀਬੀ ਦੀ ਤਸਵੀਰ ਲਈ ਸੀ। ਇਹ ਫੋਟੋ ਜੂਨ ਉੱਨੀ ਸੌ ਪਚਾਸੀ ਦੇ ਮੈਗਜ਼ੀਨ ਦੇ ਕਵਰ ਪੇਜ ਤੇ ਛਪੀ ਸੀ। ਬੀਬੀਸੀ ਦੀ ਖਬਰ ਦੇ ਮੁਤਾਬਕ ਸਟੀਵ ਮੈਕਰੀ ਨੇ ਕਿਹਾ ਹੈ ਕਿ ਉਹ ਬੀਬੀ ਦੀ ਹਰ ਸੰਭਵ ਮਦਦ ਕਰਨਗੇ। ਛੇ ਤਗਮਾ ਜੇਤੂਆਂ ਸਮੇਤ ਨੌ ਐਥਲੀਟਾਂ ਨੂੰ ਡੋਪਿੰਗ ਟੈਸਟ 'ਚ ਫੇਲ ਹੋਣ ਮਗਰੋਂ ਦੋ ਹਜ਼ਾਰ ਅੱਠ ਦੇ ਬੀਜਿੰਗ ਓਲੰਪਿਕ ਵਿੱਚ ਅਯੋਗ ਠਹਿਰਾ ਦਿੱਤਾ ਗਿਆ। ਅੰਤਰਰਾਸ਼ਟਰੀ ਓਲੰਪਿਕ ਸਮਿਤੀ ਨੇ ਆਪਣੇ ਫੈਸਲੇ ਵਿੱਚ ਐਥਲੀਟਾਂ ਤੇ ਤਾਜ਼ਾ ਬੈਨ ਦਾ ਐਲਾਨ ਕੀਤਾ, ਜਿਨ੍ਹਾਂ ਦੀ ਦੁਬਾਰਾ ਜਾਂਚ ਨਮੂਨੇ ਪੋਜ਼ਿਟਿਵ ਪਾਏ ਗਏ। ਇਹ ਸਾਰੇ ਛੇ ਐਥਲੀਟ ਪੂਰਬੀ ਸੋਵੀਅਤ ਦੇਸ਼ਾਂ ਨਾਲ ਸੰਬੰਧਿਤ ਨੇ। ਇਟਲੀ ਦੀ ਰਾਜਧਾਨੀ ਰੋਮ ਸਹਿਤ ਮੱਧਵਰਤੀ ਖੇਤਰ ਵਿੱਚ ਭੂਚਾਲ ਦੇ ਜ਼ਬਰਦਸਤ ਝਟਕੇ ਮਹਿਸੂਸ ਕੀਤੇ ਗਏ, ਜਿਸ ਦੌਰਾਨ ਦੋ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਭੂਚਾਲ ਦੇ ਝਟਕਿਆਂ ਦੀ ਤੀਬਰਤਾ ਪੰਜ ਦਸ਼ਮਲਵ ਚਾਰ ਅਤੇ ਪੰਜ ਦਸ਼ਮਲਵ ਨੌ ਮਾਪੀ ਗਈ। ਭਾਰਤ ਨੇ ਦੋ ਹਜ਼ਾਰ ਅੱਠ ਦੇ ਮੁੰਬਈ ਅੱਤਵਾਦੀ ਹਮਲੇ ਦੇ ਚੌਵੀ ਭਾਰਤੀ ਗਵਾਹਾਂ ਨੂੰ ਪਾਕਿਸਤਾਨੀ ਅਦਾਲਤ 'ਚ ਗਵਾਹੀ ਲਈ ਭੇਜਣ ਦੀ ਪਾਕਿਸਤਾਨ ਦੀ ਅਪੀਲ ਅਤੇ ਕਈ ਵਾਰ ਯਾਦ ਦਿਵਾਉਣ ਦਾ ਕੋਈ ਜਵਾਬ ਨਹੀਂ ਦਿੱਤਾ। ਪਾਕਿਸਤਾਨੀ ਅਦਾਲਤ ਵਿੱਚ ਕਿਹਾ ਗਿਆ ਕਿ ਅਸੀਂ ਹਾਲੇ ਵੀ ਭਾਰਤ ਦਾ ਜਵਾਬ ਉਡੀਕ ਰਹੇ ਹਾਂ। ਲੀਬੀਆ ਦੇ ਸਮੁੰਦਰੀ ਤੱਟ ਕੋਲ ਇੱਕ ਕਿਸ਼ਤੀ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਕਾਰਨ ਉਨੱਤੀ ਸ਼ਰਨਾਰਥੀਆਂ ਦੀ ਮੌਤ ਹੋ ਗਈ, ਜਿਨ੍ਹਾਂ ਦੀ ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ। ਕਿਊਬਾ ਦੇ ਨਾਲ ਸਬੰਧ ਬਹਾਲ ਕਰਨ ਮਗਰੋਂ ਉਸ ਤੇ ਲੱਗੀਆਂ ਰੋਕਾਂ ਨੂੰ ਹਟਾਉਣ ਸੰਬੰਧੀ ਸੰਯੁਕਤ ਰਾਸ਼ਟਰ 'ਚ ਹੋਈ VOTING ਤੋਂ ਪਹਿਲੀ ਵਾਰ ਅਮਰੀਕਾ ਗੈਰ ਹਾਜ਼ਰ ਰਿਹਾ, ਜਿਸ ਕਾਰਨ ਇੱਕ ਸੌ ਇਕਾਨਵੇਂ ਵੋਟਾਂ ਪਾਈਆਂ ਗਈਆਂ ਤੇ ਪੱਚੀਵੀਂ ਵਾਰ ਸਾਲਾਨਾ ਪੇਸ਼ਕਸ਼ ਨੂੰ ਮਨਜ਼ੂਰੀ ਮਿਲੀ। ਅਮਰੀਕਾ ਤੇ ਇਜ਼ਰਾਈਲ ਇੱਕ ਸੌ ਤਰਾਨਵੇਂ ਮੈਂਬਰਾਂ ਦੇ ਮੰਚ ਤੋਂ ਨਦਾਰਦ ਰਹੇ।